ਵਾਇਰਲ ਹੋਈ ਵੀਡੀਓ ਤੁਹਾਡੀ, ਕੀ ਲੱਗਦੀ ਤੁਹਾਡੇ ਔਰ?
ਹਾਂਜੀ, ਉਹ ਨਾ ਮੇਰੀ ਬਿਟੀਆ ਹੈ, ਗੁੜੀਆ ਮੇਰੀ, ਅਤੇ ਉਹ 24 ਤਰੀਕ ਦੀ ਗੱਲ ਹੈ ਜੀ। ਟਾਈਮ ਸੀਗਾ ਕਰੀਬ 4 ਕੁ ਵਜੇ ਦਾ ਟਾਈਮ ਸੀਗਾ ਸ਼ਾਮ ਦਾ, ਅਤੇ ਗੁੜੀਆ ਨਾ ਆਪਣੇ ਖੇਡ ਰਹੀ ਸੀ ਆਪਣੀ ਮੰਮਾ ਕੋਲੇ, ਅਤੇ ਮੇਰੇ ਪਾਪਾ ਸਬਜ਼ੀ ਲੈਣ ਗਏ ਹੈ ਦੁਕਾਨ 'ਤੇ, ਅਤੇ ਉਹਨਾਂ ਦੇ ਮਗਰ ਤੁਰ ਪਈ ਉਹ।
ਜੀ।
ਅਤੇ ਉਹਦਾ ਮੇਰੀ ਵਾਈਫ ਨੂੰ ਐਂ ਹੋ ਗਿਆ ਵੀ ਉਹ ਡੈਡੀ ਨਾਲ ਗਏ ਵੇ ਆ ਉੱਧਰ, ਨਾਲ ਜਾ ਵੜੀ ਡੈਡੀ ਦੇ, ਅਤੇ ਤਾਂ ਹੀ ਉਹਨਾਂ ਨੇ ਇੱਕ ਕੁ ਮਿੰਟ ਖਿਆਲ ਨਹੀਂ ਕੀਤਾ ਗਾ। ਫਿਰ ਜਦੋਂ ਉਹਨੂੰ ਬਾਅਦ 'ਚ ਕਿਹਾ ਵੀ ਚੱਲ ਮੈਂ ਫੋਨ ਕਰਕੇ ਪੁੱਛ ਹੀ ਲਵਾਂ ਇੱਕ ਵਾਰੀ, ਨਾਲ ਦੀ ਨਾਲ ਡੈਡੀ ਨੂੰ ਫੋਨ ਕੀਤਾ ਜਦੋਂ, ਅਤੇ ਡੈਡੀ ਕਹਿੰਦੇ ਵੀ ਮੇਰੇ ਨਾਲ ਨਹੀਂ ਗਈ। ਫਿਰ ਉਹ ਆਪਣੇ ਆਂਢ ਗੁਆਂਢ 'ਚ ਅਤੇ ਸਾਰੇ ਦੇਖਦੀ ਫਿਰੀ ਇੱਥੇ, ਅਤੇ ਨਾ ਮਿਲੀ ਗੁੜੀਆ। ਅਤੇ ਉਹ ਬਾਅਦ 'ਚ ਜਦੋਂ CCTV 'ਚ ਦੇਖਿਆ ਅਤੇ ਉਹ ਨਾ ਖੇਡਦੀ ਖੇਡਦੀ ਕਿਤੇ ਉਹਦੇ ਕੋਲ ਇੱਕ ਡੋਲ ਜਿਹੀ ਸੀਗੀ ਅਤੇ ਉਹ ਪਾਣੀ ਵਾਲੇ ਡਰੰਮ 'ਚ ਸਿੱਟ ਲਈ ਉਹਨਾਂ ਨੇ, ਗੁੜੀਆ ਨੇ। ਅਤੇ ਜਦੋਂ ਡੋਲ ਕੱਢਣ ਲੱਗੀ ਅਤੇ ਉਹਦੇ ਵਿੱਚ।
ਵਾਇਰਲ ਹੋਈ ਵੀਡੀਓ ਤੁਹਾਡੀ, ਕੀ ਲੱਗਦੀ ਤੁਹਾਡੇ ਔਰ?
ਹਾਂਜੀ, ਉਹ ਨਾ ਮੇਰੀ ਬਿਟੀਆ ਹੈ, ਗੁੜੀਆ ਮੇਰੀ, ਅਤੇ ਉਹ 24 ਤਰੀਕ ਦੀ ਗੱਲ ਹੈ ਜੀ। ਟਾਈਮ ਸੀਗਾ ਕਰੀਬ 4 ਕੁ ਵਜੇ ਦਾ ਟਾਈਮ ਸੀਗਾ ਸ਼ਾਮ ਦਾ, ਅਤੇ ਗੁੜੀਆ ਨਾ ਆਪਣੇ ਖੇਡ ਰਹੀ ਸੀ ਆਪਣੀ ਮੰਮਾ ਕੋਲੇ, ਅਤੇ ਮੇਰੇ ਪਾਪਾ ਸਬਜ਼ੀ ਲੈਣ ਗਏ ਹੈ ਦੁਕਾਨ 'ਤੇ, ਅਤੇ ਉਹਨਾਂ ਦੇ ਮਗਰ ਤੁਰ ਪਈ ਉਹ।
ਜੀ।
ਅਤੇ ਉਹਦਾ ਮੇਰੀ ਵਾਈਫ ਨੂੰ ਐਂ ਹੋ ਗਿਆ ਵੀ ਉਹ ਡੈਡੀ ਨਾਲ ਗਏ ਵੇ ਆ ਉੱਧਰ, ਨਾਲ ਜਾ ਵੜੀ ਡੈਡੀ ਦੇ, ਅਤੇ ਤਾਂ ਹੀ ਉਹਨਾਂ ਨੇ ਇੱਕ ਕੁ ਮਿੰਟ ਖਿਆਲ ਨਹੀਂ ਕੀਤਾ ਗਾ। ਫਿਰ ਜਦੋਂ ਉਹਨੂੰ ਬਾਅਦ 'ਚ ਕਿਹਾ ਵੀ ਚੱਲ ਮੈਂ ਫੋਨ ਕਰਕੇ ਪੁੱਛ ਹੀ ਲਵਾਂ ਇੱਕ ਵਾਰੀ, ਨਾਲ ਦੀ ਨਾਲ ਡੈਡੀ ਨੂੰ ਫੋਨ ਕੀਤਾ ਜਦੋਂ, ਅਤੇ ਡੈਡੀ ਕਹਿੰਦੇ ਵੀ ਮੇਰੇ ਨਾਲ ਨਹੀਂ ਗਈ। ਫਿਰ ਉਹ ਆਪਣੇ ਆਂਢ ਗੁਆਂਢ 'ਚ ਅਤੇ ਸਾਰੇ ਦੇਖਦੀ ਫਿਰੀ ਇੱਥੇ, ਅਤੇ ਨਾ ਮਿਲੀ ਗੁੜੀਆ। ਅਤੇ ਉਹ ਬਾਅਦ 'ਚ ਜਦੋਂ CCTV 'ਚ ਦੇਖਿਆ ਅਤੇ ਉਹ ਨਾ ਖੇਡਦੀ ਖੇਡਦੀ ਕਿਤੇ ਉਹਦੇ ਕੋਲ ਇੱਕ ਡੋਲ ਜਿਹੀ ਸੀਗੀ ਅਤੇ ਉਹ ਪਾਣੀ ਵਾਲੇ ਡਰੰਮ 'ਚ ਸਿੱਟ ਲਈ ਉਹਨਾਂ ਨੇ, ਗੁੜੀਆ ਨੇ। ਅਤੇ ਜਦੋਂ ਡੋਲ ਕੱਢਣ ਲੱਗੀ ਅਤੇ ਉਹਦੇ ਵਿੱਚ।
ਵਾਇਰਲ ਹੋਈ ਵੀਡੀਓ ਤੁਹਾਡੀ, ਕੀ ਲੱਗਦੀ ਤੁਹਾਡੇ ਔਰ?
ਹਾਂਜੀ, ਉਹ ਨਾ ਮੇਰੀ ਬਿਟੀਆ ਹੈ, ਗੁੜੀਆ ਮੇਰੀ, ਅਤੇ ਉਹ 24 ਤਰੀਕ ਦੀ ਗੱਲ ਹੈ ਜੀ। ਟਾਈਮ ਸੀਗਾ ਕਰੀਬ 4 ਕੁ ਵਜੇ ਦਾ ਟਾਈਮ ਸੀਗਾ ਸ਼ਾਮ ਦਾ, ਅਤੇ ਗੁੜੀਆ ਨਾ ਆਪਣੇ ਖੇਡ ਰਹੀ ਸੀ ਆਪਣੀ ਮੰਮਾ ਕੋਲੇ, ਅਤੇ ਮੇਰੇ ਪਾਪਾ ਸਬਜ਼ੀ ਲੈਣ ਗਏ ਹੈ ਦੁਕਾਨ 'ਤੇ, ਅਤੇ ਉਹਨਾਂ ਦੇ ਮਗਰ ਤੁਰ ਪਈ ਉਹ।
ਜੀ।
ਅਤੇ ਉਹਦਾ ਮੇਰੀ ਵਾਈਫ ਨੂੰ ਐਂ ਹੋ ਗਿਆ ਵੀ ਉਹ ਡੈਡੀ ਨਾਲ ਗਏ ਵੇ ਆ ਉੱਧਰ, ਨਾਲ ਜਾ ਵੜੀ ਡੈਡੀ ਦੇ, ਅਤੇ ਤਾਂ ਹੀ ਉਹਨਾਂ ਨੇ ਇੱਕ ਕੁ ਮਿੰਟ ਖਿਆਲ ਨਹੀਂ ਕੀਤਾ ਗਾ। ਫਿਰ ਜਦੋਂ ਉਹਨੂੰ ਬਾਅਦ 'ਚ ਕਿਹਾ ਵੀ ਚੱਲ ਮੈਂ ਫੋਨ ਕਰਕੇ ਪੁੱਛ ਹੀ ਲਵਾਂ ਇੱਕ ਵਾਰੀ, ਨਾਲ ਦੀ ਨਾਲ ਡੈਡੀ ਨੂੰ ਫੋਨ ਕੀਤਾ ਜਦੋਂ, ਅਤੇ ਡੈਡੀ ਕਹਿੰਦੇ ਵੀ ਮੇਰੇ ਨਾਲ ਨਹੀਂ ਗਈ। ਫਿਰ ਉਹ ਆਪਣੇ ਆਂਢ ਗੁਆਂਢ 'ਚ ਅਤੇ ਸਾਰੇ ਦੇਖਦੀ ਫਿਰੀ ਇੱਥੇ, ਅਤੇ ਨਾ ਮਿਲੀ ਗੁੜੀਆ। ਅਤੇ ਉਹ ਬਾਅਦ 'ਚ ਜਦੋਂ CCTV 'ਚ ਦੇਖਿਆ ਅਤੇ ਉਹ ਨਾ ਖੇਡਦੀ ਖੇਡਦੀ ਕਿਤੇ ਉਹਦੇ ਕੋਲ ਇੱਕ ਡੋਲ ਜਿਹੀ ਸੀਗੀ ਅਤੇ ਉਹ ਪਾਣੀ ਵਾਲੇ ਡਰੰਮ 'ਚ ਸਿੱਟ ਲਈ ਉਹਨਾਂ ਨੇ, ਗੁੜੀਆ ਨੇ। ਅਤੇ ਜਦੋਂ ਡੋਲ ਕੱਢਣ ਲੱਗੀ ਅਤੇ ਉਹਦੇ ਵਿੱਚ।